ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਪਹਾੜਾਂ ਤੋਂ ਲੱਗੇ ਥੱਲੇ ਉਤਰਨ, ਗੁਲਮਾਰਗ ਤੋਂ ਉੱਪਰ 14,000 ਫੁੱਟ ਤੇ। ਦੇਖ ਸਕਦੇ ਆ ਵਿਊ ਕਿੱਦਾਂ ਦਾ ਵਾ। ਤੇ ਇੱਥੇ ਜਾਣੀ ਸਾਹ ਫੁੱਲਦਾ ਸੀ ਥੋੜ੍ਹਾ ਜਿਹਾ ਤੇ ਹਵਾ ਠੰਡੀ ਸੀ ਪੂਰੀ। ਤੇ ਇੱਕਦਮ ਜਿਵੇਂ ਆਪਾਂ ਕਹਿ ਲਈਏ ਵੀ ਟੈਂਪਰੇਚਰ ਲੋ ਹੋ ਗਿਆ ਇੱਥੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਆ ਗਏ ਸੀ ਆਪਣੇ Dal lake ਤੇ। ਤੇ ਬਾਕੀ ਸ਼ਿਕਾਰੇ ਦੇਖ ਸਕਦੇ ਆ ਬੈਕ ਸਾਈਡ ਤੇ ਕਿਵੇਂ ਚੱਲਦੇ, ਆਪਣੇ ਕਿਸ਼ਤੀਆਂ ਕਹਿ ਦਿੰਦੇ ਆ ਵੈਸੇ। ਤੇ ਰਾਤ ਨੂੰ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਵਧੀਆ ਦੇਖਣ ਨੂੰ। ਤੇ ਇਸ ਟਾਈਮ 6:30 ਦਾ ਟਾਈਮ ਹੋ ਗਿਆ ਤਕਰੀਬਨ, ਦਿਨ ਖੜ੍ਹਾ ਪੂਰਾ ਹਜੇ। ਤੇ ਬਾਕੀ ਕਰਦੇ ਆ ਇੰਜੋਏ ਫਿਰ, ਦਿਖਾਉਂਦੇ ਆ ਫਿਰ ਅਗਲਾ ਪ੍ਰੋਗਰਾਮ ਕਿੱਦਾਂ ਵਾ। ਇੱਕ ਤਰ੍ਹਾਂ ਪਾਣੀ 'ਚ ਚੱਲਣ ਵਾਲੀਆਂ ਟੈਕਸੀਆਂ ਹੀ ਕਹਿ ਸਕਦੇ ਹਾਂ ਆਪਾਂ। ਸਾਰਾ ਕੰਮ ਜਾਣੀ ਸਾਰਾ ਦਿਨ ਇਹ ਚੱਲਦੇ ਰਹਿੰਦੇ, ਰਾਤ ਨੂੰ ਵੀ ਇੱਦਾਂ ਹੀ।
डिस्पोजल में देना है सर गिलास?
ਮਿੱਠਾ ਪਾ ਦੇ। ਵੀਰੇ, ਖਾਣੇ ਆ?
ਸੈੱਟ ਆ।
ਮਿੱਠਾ ਪਾ ਦੇ। ਇਹ ਬਣਾਉਣੀ ਨਹੀਂ ਕੀ ਗੋਲਗੱਪੇ? ਨਹੀਂ, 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 ਗੋਲਗੱਪੇ। ਲੈ ਬਈ, ਕਾਲਾ ਕਾਲਾ ਰੱਖ ਦੇ, ਕੋਈ ਨਹੀਂ। ਥੋੜਾ ਹੀ ਵੀਰੇ ਮਿੱਠਾ ਪਾ ਕੇ ਰੱਖ।
ਹੋਰ ਕਿੱਦਾਂ?
ਕੈੜੇ ਜਾਂਦੇ। कितना पैसा लोगे?
इसमें लेगा हम आपको
6 का 6 5 रखना है।
1200 रुपये पर हेड। बड़ा राउंड करना है ना, छोटा वाला?
राउंड तो बड़ा ही करेंगे।
छोटा वाला करो।
छोटा क्यों करेंगे? अब हम पहले बड़ा किया, अभी बड़ा करेंगे। ये कर दो।
और फिर थोड़े ना।
तीन 300 करो, चलो
ਪਹਿਲਾਂ 1200 ਕਹਿੰਦਾ ਸੀ।
12 ਦੀ ਆਪਣੇ 3000 ਹੀ ਬਣ ਗਿਆ ਤੁਹਾਨੂੰ। ਐ ਆਖਿਆ ਨੇ ਤਿੰਨਾਂ ਦਾ।
ਅੱਛਾ, ਜਾਣੀ ਹੋ ਗਈ ਡੀਲ ਡਨ।
1200।
1200 पर हेड। एक आदमी था 1200।
मैंने बोला सारे का
ਗਲਤ ਹੋ ਗਈ ਡੀਲ, ਗਲਤ ਹੋ ਗਈ ਡੀਲ।
ਉਹੀ ਤਾਂ ਕਹੀ ਨਾ ਤੂੰ 300 ਤੇ
ਦੁਬਾਰਾ ਪਤਾ ਪਹਿਲਾਂ ਇੰਨੇ ਸੀਗੇ, ਪਤਾ ਮੈਨੂੰ ਉਹਨੇ।
ਗੇੜਾ ਕੱਢ ਲਾ, ਹਜੇ ਕਿਹੜਾ ਆਪਾਂ ਲਾਣਾ ਵਾ।
ਉਹਨੇ ਮੈਨੂੰ 4000 ਰੱਖਿਆ ਸੀਗਾ।
ਨਹੀਂ, ਵੀਡੀਓ 'ਚ ਦੱਸ ਫਿਰ ਵੀਡੀਓ।
ਉਹ ਬਣਾ ਲੈ ਵੀਡੀਓ।
ਆਏ ਕੋਈ ਨਹੀਂ ਫਿਰ ਜੀ, ਟੱਚ ਰਾਉਂਡ ਕਰ ਲੈਣਾ।
ਟੱਚ ਰਾਉਂਡ ਕਰ
वाला करो फिर, 4 पॉइंट वाला करो।
ਕਰੋ ਸਾਰਾ 6 ਪੁਆਇੰਟ।
ਡੀਲ ਨਿੰਦੀ ਨੇ ਕਰਤੀ 2000 ਚ, ਪਹਿਲਾਂ ਵਾਲਾ ਤਿੰਨ ਮੰਗਦਾ ਸੀ ਉਹ, ਤੇ ਬਾਕੀ ਦੇ ਦੇ।
6 ਪੈਂਟ ਘੁਮਾਓਗੇ ਬਸ, 6 ਪੈਂਟ ਘੁਮਾਓਗੇ।
ਆਹਾ ਵਾ,
ਚਲੋ।
ਚਲੋ ਬਈ।
ਉਹ ਸੇਫਟੀ ਜੈਕਟ ਦਓਗੇ ਕਿ ਨਹੀਂ? ਸੇਫਟੀ ਜੈਕਟ ਹੈਗੀ ਹੈ ਕਿ ਨਹੀਂ?
ਕੋਈ ਨਹੀਂਗਾ, ਕਿਸੇ ਦੇ ਲਾ ਦੇ ਹੈਗੀ ਆ, ਕਿਸੇ ਦੇ ਨਹੀਂ।
उसने 2000 रुपये मांगा है। आप फिर ਰੌਲਾ ਨਾ ਪੜ ਜਾਏ।
ਹੈ।
ਸੇਫਟੀ ਜੈਕਟ ਤਰਨਾ ਨਹੀਂ ਉਹਨਾਂ ਨੂੰ, ਡੱਬੀ ਨਾ ਜਾਈਏ। ਉੱਪਰ ਲਾਰ ਕਰ ਦੂਗਾ, ਇਹ ਤਾਂ ਲਾਰ ਕਰੂ ਬਈ।
ਉਹਨੂੰ ਕਹੀ ਪੈਗ ਲੈ ਗਿਆ ਤੁਸੀਂ ਯਾਰ ਉਹਦਾ ਤੂੰ ਕੰਮ ਉਹਨੂੰ ਪੁੱਛਦਾ ਸੀ, ਫਿਰ ਕੱਚਾ ਕਰਦਾ।
ਹੁਣ ਅਸੀਂ ਭਾਵੇਂ ਹੁਣ ਤੇਰੀ ਵੀਰੇ ਵੀਡੀਓ ਤੇਰੀ ਜ਼ਿੰਮੇਵਾਰੀ ਹੈ ਵੀਰੇ।
ਸ਼ੀਸ਼ੇ ਕਲੋਜ਼ ਕੀਤੇ ਇਹਨਾਂ ਦੇ ਸਾਈਡ ਵਾਲੇ।
ਗਾੜੀ ਜਾਏਗਾ।
ਨਹੀਂ, ਆ ਡੀਲੈਕਸ ਆ।
ਟਾਈਮ ਟਾਈਮ ਚੈੱਕ ਕਰ ਵੀਰੇ, ਟਾਈਮ ਚੈੱਕ ਕਰ।
ਨਹੀਂ ਵੀਰੇ, ਆਪਣੀ ਡੀਲੈਕਸ ਆ।
ਆਹੋ, ਇਹ ਚ ਝਾਂਜਰਾਂ ਲੱਗੇ ਆ।
ਸਹੂਲਤਾਂ ਜ਼ਿਆਦੇ ਆ।
ਤੁਸੀਂ ਦਿਓਗੇ ਉਹਨੂੰ 5000 ਰੁਪਏ।
ਕੀ ਬਾਤ ਹੈ।
ਓਏ ਨਾ ਬਈ, ਉਹ ਆ ਗਿਆ ਪਿੱਛੇ।
ਡਰਾਈਵਰ ਆ।
ਉਹ ਇਹ ਨਹੀਂ ਕਿ ਆਪਣੀ ਨਾਲ ਦੀ ਖਿੱਚੀ ਜਾਂਦਾ।
ਨਹੀਂ ਨਹੀਂ, ਉੱਦਾਂ ਹੀ ਬਣਾਉਣਾ ਮੈਂ। ਬਹੁਤ ਵਧੀਆ ਵੀਡੀਓ ਬਣ ਰਹੀ ਹੈ।
ਗੱਡੀਆਂ ਬਹੁਤ ਜ਼ਿਆਦਾ।
ਕਾਪੇ ਜਾਣਾ ਹੈ
पैर अंदर रखो भैया।
ਪੈਰ ਅੰਦਰ।
हाथ अंदर रखो।
ਆ ਜਾਏਗੇ ਕਿਧਰੋਂ।
ਚਲੋ, ਉਸ ਨਿਕਲਿਆ ਪਹਾੜੀ ਦਾ ਇਲਾਕਾ।
ਆ ਨਹੀਂ, ਉਹ ਦੂਜਾ ਕੰਮ ਆ ਇਹ ਵੀ ਵੀਡੀਓ ਬਣਾਉਣਾ।
ਚੱਕ ਦਾ ਕੰਮ ਸ਼ਿਕਾਰੇ ਦਾ ਹੈ।
ਅੰਦਰ ਆ ਗਿਆ ਬਈ।
ਨਾਲ ਹੀ ਦੁਕਾਨ ਆ ਗਈ, ਦੇਖ ਬਈ।
ਨਹੀਂ ਨਹੀਂ ਬਈ, ਇਹ
आपके लिए हुक्का हुक्का बनाओ भैया, फ्लेवर हुक्का भैया।
ਨਹੀਂ ਨਹੀਂ ਵੀਰੇ।
इधर राइड में मजा है।
ਨਹੀਂ ਨਹੀਂ ਵੀਰੇ, ਹੁੱਕਾ ਨਹੀਂ ਪੀਂਦੇ।
नहीं, फिर वीडियो बनाएंगे भैया, फिर कैसे बनेगा?
ऐसा वाला भैया,
ਬਈ ਬੈਠ ਰਹਾ ਮੈਂ।
इधर मुंह करके।
ऐसा वाला भाईजान।
ਇੰਜਣ।
ਵੀਡੀਓ ਬਣਾਉਣੀ ਹੈ ਵੀਰੇ, ਇੱਕ ਮਿੰਟ ਹੀ ਬਸ। ਨਹੀਂ ਸਰ।
वीर जी के लिए ऐसा वाला।
नहीं नहीं, हम ਬੂੜਾ ਆਦਮੀ ਹੈ।
ਉਹ ਲੈ।
ਨਹੀਂ, ਇਧਰ ਡਿੱਕਾ ਲੱਗਦਾ ਦੇਖਣ ਨੂੰ ਤੈਨੂੰ? देखने में डिक्का लगता है देखने?
ਲੈਵਲ ਨਹੀਂ ਬਣਦਾ।
मैं क्या देखने को परेशानी है ऐसे तेरे को?
ਬੈਲੈਂਸ ਨਹੀਂ ਬਣਿਆ।
हाँ, अब ठीक है ऐसे? बस ठीक है।
ਉਹ ਕਹਿੰਦਾ ਹਿੱਲੋ ਨਾ, ਮੈਨੂੰ ਲੱਗਦਾ ਹਿੱਲਣ ਨਾਲ ਥੋੜਾ ਬੈਲੈਂਸ ਵਿਗੜਦਾ।
हाँ,
हाँ जी सर जी, Gift item.
ਇੱਕ ਹੋਰ ਆ ਗਈ ਦੁਕਾਨ ਲੈ। ये क्या है?
सर जी, ये सुवीनियर है।
ਤਾਂ ਗਹਿਣੇ ਆ, ਮਹਿੰਗੇ ਆ ਤਾਂ।
ये नहीं नहीं, अच्छा प्राइस मिलेगा, कुछ गिफ्ट के लिए देखो।
ਹਾਂ,
वाइफ के लिए क्या लेके जा सकते हैं, वो दिखाओ ना। घर भी जाना है, घर भी जाना है।
वही मैं बोल रहा हूँ। हाँ,
वाइफ के लिए क्या ले सकते हैं? अच्छा,
ये है।
ये सोने का है।
नहीं नहीं, मैंने कहाँ बोला सोने का सर, मैंने कहा मजाक कर रहे सर।
नहीं
इसमें इयरिंग साथ में है, मूनस्टोन। अच्छा ये देखो, इसमें देखो कुछ भी
कोई नहीं, कोई देखी जाते हैं।
ਇਹ ਚੱਲੇ ਆਪਾਂ ਬਾਅਦ ਚ, ਦੁਕਾਨਾਂ ਪਹਿਲਾਂ ਆ ਗਈਆਂ ਹੈ।
ਨਾਲ ਹੀ ਆਉਂਦੀ ਆ ਵੀਰੇ ਦੁਕਾਨਾਂ ਨਾਲ ਹੀ।
चलता है,
ਨਹੀਂ, ਤੇਰਾ ਤੇਲ ਬਚੀ ਜਾਂਦਾ ਹੁਣ, ਜ਼ੋਰ ਉਹਦਾ ਲੱਗਦਾ ਵਾ। ਇਹੀ ਕੰਮ ਹੈ ਨਾ, ਦੇਖੋ ਵਿੱਚ ਫਸਾਦਾ ਕੰਮ ਇਹਨੇ ਆਪਦਾ।
नहीं सर, ठीक है।
ਵਿੱਚ ਨਾ ਰਿਹਾ।
ਆ ਦੇ ਉਹ ਇਹ ਤਾਂ ਕਰਦਾ ਹੀ ਨਹੀਂ ਕੁਛ,
ये चलता है, चलता है।
ਉਹਦਾ ਉਹ ਚਲਾਉਂਦਾ।
वही ना, ये मैं क्या बोल रहा हूँ, आपको टाइम वेस्ट नहीं करूँगा, आपको चलता है ये।
ਨਹੀਂ, ਸਾਨੂੰ ਤਾਂ ਲਈ ਚੱਲ, ਸਾਨੂੰ ਜ਼ੋਰ ਤਾਂ ਉਹਦਾ ਲੱਗਦਾ, ਸਾਨੂੰ ਕੋਈ ਚੱਕਰ ਨਹੀਂ ਗਾ।
तो कोई नहीं करेंगे। हाँ, इसमें और भी है,
ਹੈਂ?
इसमें 400, इसमें और भी
उसको जाओ मजा।
वो बुला रहा है पीछे, भैया पीछे बुला रहा है तेरे को। तू ना फोन ਸੱਟ ਲਈ ਵਿੱਚ भैया, हिल ना ज्यादा तुम।
इसका ये भी है, देखो
इसका डूंघाई कितना है भैया?
ये लॉकेट है सर जी, ये लॉकेट इयरिंग भी साथ में है।
इधर को कम है।
ਸ਼ੋ ਕਰੋ, ਈਅਰਿੰਗ ਕਹਾਂ ਹੈ?
है ना?
ਠੀਕ ਆ, ਸੈੱਟ ਆ ਕੰਮ ਪੂਰਾ। ਇੱਧਰ ਤਾਂ ਨਹੀਂ ਆਉਂਦੀ ਸਮੈਲ ਹੁਣ।
ਮੈਨੂੰ
ਉਹ ਜਿਹੜੀ ਬੂਟੀ ਜੀ ਨਹੀਂ ਚੱਕਦੇ ਉਹ ਉਹਦੀ
ਉਹ ਸਿਟੀ ਸਿਟੀ
ਉਹ ਜਿਹੜੀ ਜਾਂਦੀ ਆ ਨਾ ਪਰੇ ਨੂੰ ਜਾਂਦਾ ਮਾਲ ਜਦੋਂ ਨਿਕਲਦਾ ਇਧਰੋਂ।
ਆ। ਨਹੀਂ ਨਹੀਂ, ਉਹ ਚੱਕਦਾ ਨਹੀਂ, ਮਸ਼ੀਨ ਜੀ ਲੈ ਕੇ ਗਿਆ।
ਨਹੀਂ ਵੀਰੇ, ਉਹ ਵੀ ਸਿਟੀ ਦਾ ਪਾਣੀ ਪੈਂਦਾ ਹੁੰਦਾ ਵਿੱਚ ਨੇ, ਸਿਟੀ ਦਾ ਹੁਣ ਕੋਲੇ ਦੀ ਉੱਤੇ।
ਦੁਕਾਨਾਂ ਬਹੁਤ ਆ ਬੱਚੇ, ਇਹ 'ਚ ਕੋਈ ਸ਼ੱਕ ਨਹੀਂ।
ਸੈੱਟ ਆ ਕੰਮ ਲਿਆ।
ਹੂੰ
ਉਹ ਪੁਲਿਸ ਵਾਲੇ ਉਹਨੂੰ ਬਿਠਾਈ ਫਿਰਦੇ ਦੋਨਾਂ ਨੂੰ। ਕਰ ਲਓ ਫੋਟੋ ਫਾਟੋ।
ਲਓ ਜੀ, ਪੁਆਇੰਟ ਆ ਗਿਆ।
ਕੰਮ ਜਾਨੀ ਸ਼ਿਕਾਰਿਆਂ ਦਾ ਬੀਜੀ ਚੱਲਦਾ ਪੂਰਾ। ਦੇਖ ਸਕਦੇ ਆ ਕਿਵੇਂ ਚਾਰੇ ਪਾਸੇ ਚੱਲਦੇ ਆ ਆਪਸ ਵਿੱਚ,
हेलो वीरे भाई, कैसे आप?
ਬਹੁਤ बढ़िया।
ਮਿੰਟ ਲਾਉਂਦੇ ਆ ਫਸਾਉਣ ਨੂੰ ਵਿੱਚ।
ज्वेलरी ले लिया, पीछे से ले लिया।
अनकॉमन आइटम्स बेचते हैं बाय the way.
नहीं नहीं, हम ले लिया, ले लिया। ये ट्रंक ना दे दे।
ये इस प्रकार का दिखाता हूँ सर, इस प्रकार का।
हैं,
ये सर हमारा सर होप रहता है। ये सब हम चीज़ें Dal lake के अंदर सर बनाते हैं। और ये देख लो सर,
ये दिखा दिया पहले, देखा पहले, देख लिया ये
ये इस प्रकार का, ये बर्फ़ के गोलों से सर बनाना पड़ता है।
हमने, देख लिया पहले,
ले लो सर,
देख लिया, मैं क्या ले लिया, देख।
ले लिया। कुछ इससे अलावा डिफरेंट वैरायटी दिखाऊं सर?
हाँ नहीं नहीं, कोई नहीं डिफरेंट नहीं, वो बहुत दे गया सामान, बहुत ज़्यादा दे
डिफरेंट इस प्रकार का।
वो तो बहुत सामान दे गया पहले ही।
हमारा भी।
ਫਸ ਗਿਆ ਸੀ ਕੰਮ ਪਿੱਛੇ, ਲੈ ਲਿਆ ਸੀ ਕੰਮ। ਨਿੰਦੇ ਨਿਕਲ ਵੀ ਨਹੀਂ ਹੋਣਾ ਆਪਾਂ ਤਾਂ ਓਏ।
ਲੋਡ ਮੰਗਦੀ ਗੱਡੀ।
ਉਹਦਾ ਮੋਸ਼ਨ ਟੁੱਟ ਗਿਆ।
ਆਲਮੋਸਟ 3 ਕੁਇੰਟਲ ਆ ਭਾਰ।
ਇੱਧਰ ਪਹਿਲਾ ਪੁਆਇੰਟ ਆਇਆ।
ਉਹਦਾ ਤਾਂ ਬਾਕੀ ਇਹਦਾ ਕਿੰਨਾ ਵਾ?
3 ਕੁਇੰਟਲ ਰੇਟ ਤੇ ਭਾਰ। ਨਹੀਂ, ਉਹਦਾ ਜ਼ੋਰ ਲੱਗ ਰਿਹਾ ਬੰਦੇ ਨੂੰ, ਪੈਸੇ ਵਾਧੂ ਦੇਣੇ ਪੈਣੇ ਆਪਾਂ।
ਜ਼ੋਰ
ਨਹੀਂ, ਦੇਖ ਤਾਂ ਕੋਈ ਕਿੰਨਾ ਵਧੀਆ।
ਨਹੀਂ, ਸੈੱਟ ਆ ਕੰਮ ਪੂਰਾ।
ਮੂਡ ਚੇਂਜ ਹੋ ਗਿਆ ਇੱਥੇ ਬਹਿ ਕੇ। ਸਮੈਲ ਸਮੂਲ ਵੀ ਹੈ ਨਹੀਂ ਪਾਣੀ ਦੀ ਜਮੀ।
ਨਹਾ ਲਾ ਵਿੱਚ ਵੜ ਕੇ, ਕੋਈ ਨਹੀਂ। ਨਹਾ ਸਕਦੇ।
12 ਫੁੱਟ ਡੂੰਘਾ ਬੋਲ ਵੀ।
यहाँ कितना डूंघाई होगा?
ਨਹੀਂ ਨਹੀਂ ਸਰ।
मैं कहा यहाँ कितना डूंघाई होगा अभी?
यहाँ पे?
हाँ।
यहाँ पे 18 फुट है, 25 फुट है, 30 फुट है।
नहाया कभी तू कि नहीं नहाया इसमें? नहाया इसमें कभी कि नहीं? हाँ, इसमें नहाया है कि नहीं?
डूब गया।
नहीं नहीं, ਵਿੱਚ तैरा है इसके?
नहीं नहाता, वो आगे वाला है।
ਜ਼ਿਆਦਾ ਡੂੰਘਾ ਏ।
ਉਧਰ ਮਾਰ ਫੋਟੋ, ਸੀਨਰੀ ਦਿਖਣ ਲੱਗ ਗਈ ਉਹ ਲਾਈਟਾਂ ਦੀ।
ਆ ਦੇਖ, ਨਹੀਂ, ਉਹ ਕਹਿੰਦਾ ਆਪਾਂ ਸਭ ਤੋਂ, ਉਹ ਇੱਕ ਹੋਰ ਆ ਗਿਆ, ਦੇਖੀ।
ਇਹ ਫਿਰਦੇ ਯਾਰ, ਇਹ ਜਿਹੜੇ ਤੇ ਦੁਕਾਨਦਾਰੀ ਉਹਨਾਂ ਦੀ। ਗੱਡੀ ਦੇਖਿਆ ਨਾਲ ਹੁੰਦੇ ਕਿਵੇਂ ਤੇਲ ਪਾਉਂਦਾ।
ਨਾਲ ਹੀ ਜੋੜ ਦਿੰਦੇ।
सर जी, हुक्का बनाना है हुक्का?
ਨਹੀਂ ਨਹੀਂ ਸਰ, ਨਹੀਂ।
ਸਭ ਨੂੰ ਦਿੱਤਾ ਕੰਮ, ਪਰਮਾਤਮਾ ਨੇ ਦਿੱਤਾ ਸਭ ਨੂੰ ਕੰਮ। ਉਹ ਦੇਖੋ, ਇੰਜਣ ਵਾਲੀ ਚੱਲਦੀ ਉਹ
ਜਿਹੜੀ ਬਣਾਈ ਆ, ਉਹ ਪੁੱਠੀ ਹੋ ਜਾਂਦੀ ਸੀ। ਜਿਹੜੀ ਮੇਰੇ ਵਾਲੀ ਸੀਗੀ, ਉਹ ਪੁੱਠੀ ਹੋ ਗਈ, ਉਹਦੇ ਇੰਜਣ 'ਚ ਪਾਣੀ ਪੈ ਗਿਆ, ਉਹ ਤਾਂ ਸੀਜ਼ ਹੋ ਗਈ। ਜਿਹੜੀ ਤੁਸੀਂ 14 ਤੋਂ ਉੱਤੇ ਲਓਗੇ, ਉਹ ਬਣਾਈ ਇਹਨਾਂ ਨੇ ਇੱਦਾਂ ਦਿੱਤੀ ਵੀ ਜੇ ਪੁੱਠੀ ਹੋ ਗਈ, ਉਹ ਸਿੱਧੀ ਹੋ ਜਾਂਦੀ ਹੈ। ਮੇਰੇ ਵਾਲੀ 7 ਵਾਲੀ 2007 ਸੀ।
ਬੰਦਾ ਤਾਂ ਸਿੱਟ ਹੀ ਦਊਗੀ ਫਿਰ ਤੂੰ।
ਨਹੀਂ, ਬੰਦਾ ਤਾਂ ਡਿੱਗ ਪਏ ਨੇ, ਆਪ ਹੀ ਬੰਦ ਹੋ ਜਾਣਾ। ਨਾਲ ਉਹਦੇ ਪਾਈ ਹੁੰਦੀ ਹੈ ਨਾ ਕੀ, ਉਹਦੇ 'ਚ ਕੜੇ 'ਚ ਪਾਣੀ ਪੈਂਦਾ। ਹੈਂ? ਕੜੇ 'ਚ ਪਾਣੀ।
ਮੀਨਾ ਬਾਜ਼ਾਰ ਆ ਗਿਆ।
ਮੀਨਾ ਬਾਜ਼ਾਰ ਆ ਗਿਆ ਵੀਰੇ।
आ जाओ।
ਸੀਰਨ ਇਹ ਹੈਗਾ। ਲੈ।
ਤੇ ਰਾਈਡ ਸਾਡੀ ਹੋਣ ਵਾਲੀ ਆ ਖਤਮ ਹੁਣ, ਤੇ ਅੱਗੇ ਚਾਲੇ ਪਾਉਣੇ ਆ ਹੁਣ ਅਸੀਂ ਜੰਮੂ ਨੂੰ ਫੇਰ ਵਾਪਸ। ਤੇ ਗਾਂਹ ਬਣਦੀ ਸਕੀਮ, ਪਰ ਚੇਂਜ ਹੋ ਗਿਆ ਜਿਹੜਾ ਪਲਾਨ ਸੀ ਆਪਣਾ, ਪਲਾਨ ਚੇਂਜ ਹੋ ਗਿਆ ਫਿਰ ਹੁਣ। ਇਹ ਚਾਲੇ ਪਾਉਣੇ ਜੰਮੂ ਨੂੰ।
ਜੰਮੂ ਹੀ ਰਹਿੰਦੇ ਆ, ਜੰਮੂ ਵਧੀਆ ਸਿਟੀ ਹੈ ਜੰਮੂ।
ਉਹ ਫਿਰਦੀ ਆ ਪੁਲਿਸ ਵਾਲਿਆਂ ਦੀ ਬੋਟ ਜੀ। ਡਨ ਆ, ਡਨ ਆ। ਮੈਂ ਕਿਹਾ ਇੱਧਰ ਹੋ ਜਾ ਪਰ ਗੋਰੇ ਨੂੰ।